ਹੈਲੋ। ਹੈਲੋ।
ਹਾਂਜੀ, ਹਾਂਜੀ।
ਬਾਈ ਜੀ, ਨਮਸਕਾਰ ਜੀ।
ਸਤਿ ਸ਼੍ਰੀ ਅਕਾਲ ਜੀ।
ਮੈਂ ਲੰਬੜਦਾਰ ਬੋਲਦਾ ਜੀ ਕੋਟਲੀ ਖੱਖਿਆਂ ਤੋਂ।
ਹਾਂਜੀ।
ਆਹ ਜਿਹੜਾ ਆਪਾਂ ਪਰਸੋਂ ਰਾਤ ਨੂੰ ਬੰਦਾ ਫੜਾਇਆ ਸੀਗਾ ਜੀ, ਉਹਦਾ ਕੀ ਬਣਿਆ?
ਕੁਛ ਨਹੀਂ ਬਣਿਆ, ਛੱਡਤਾ ਜੀ ਪੁਲਿਸ ਦਾ।
ਅੱਛਾ ਜੀ। ਨਹੀਂ, ਉਹਨੂੰ ਆਹ ਪੁੱਛਿਆ ਨਹੀਂ ਵੀ ਤੇਰੇ ਕੋਲ ਚਾਕੂ ਚੁੱਕੂ ਸੀਗਾ ਜਾਂ ਉਹਦਾ ਕਵਰ ਦੀ?
ਉਹ ਉਹਦਾ ਪਿਓ ਨੂੰ ਵੈਰੀਫਾਈ ਕੀਤਾ, ਉਹ ਕਹਿੰਦੇ ਵੀ ਇਹਨੇ ਆਪਣੇ ਵਾਸਤੇ, ਆਪਣੀ ਜਾਨ ਦੀ ਹਿਫਾਜ਼ਤ ਵਾਸਤੇ ਰੱਖਿਆ ਸੀ ਚਾਕੂ, ਘਰੋਂ ਲੈ ਕੇ ਆਏ ਕਹਿੰਦੇ ਸੀ।
ਅੱਛਾ ਜੀ।
ਹਾਂਜੀ। ਨਾਲੇ ਇਕੱਲਾ ਸੀ, ਨਾਲੇ ਉੱਥੇ ਤਿੰਨ, ਦੋ ਬੰਦੇ ਸੀ, ਇੱਕੋ ਹੀ ਸੀ ਇਕੱਲਾ ਇਹ।
ਇਹ ਕੱਲ੍ਹ ਦਿਨੇ ਫੇਰ ਜੀ ਸਾਨੂੰ ਪਤਾ ਲੱਗਾ, ਜਿੱਥੇ ਆਪਾਂ ਫੜਿਆ ਸੀਗਾ, ਉੱਥੇ ਫੇਰ ਇਹ ਘੁੰਮਦਾ ਪਿਆ।
ਕੱਲ੍ਹ ਕਿੱਥੋਂ? ਕੱਲ੍ਹ ਤਾਂ ਸ਼ਾਮ ਦੇ ਛੱਡਿਆ 3:30, 4 ਵਜੇ।
ਫਿਰ ਉੱਥੋਂ
4 ਵਜੇ ਛੱਡਿਆ ਉਹਨੂੰ ਉੱਥੋਂ।
ਜਦੋਂ ਛੱਡਿਆ ਤੁਸੀਂ, ਉਦੋਂ ਇੱਧਰ ਨੂੰ ਆ ਗਿਆ ਜੀ ਉਹ, ਉੱਥੇ ਘਾਹ ਘੂਹ ਦੇ ਵਿੱਚ ਫੋਨ ਲੱਭਦਾ ਰਿਹਾ।
ਟੋਭੇ ਵਿੱਚ ਕੋਈ ਸਮਾਨ ਸਮੂਨ ਡਿੱਗਿਆ ਹੋਇਆ ਉਹਦਾ ਕੋਈ, ਉਹ ਦੇਖਣ ਆਇਆ ਹੋਣਾ।
ਮਾੜਾ ਜਿਹਾ ਬਾਈ
ਉਹ ਤੇ ਬੁਲਾ ਲੈਂਦੇ, ਮੈਨੂੰ ਕੋਈ ਪ੍ਰੋਬਲਮ ਨਹੀਂ ਹੈਗੀ ਹੈ।
ਪੰਚਾਇਤ ਨੂੰ ਸੱਦ ਲੈਂਦੇ ਮਾੜਾ ਜਿਹਾ, ਸਾਡੀ ਵੀ ਤਸੱਲੀ ਹੋ ਜਾਂਦੀ।
ਮੈਂ ਵੀ ਬੰਦੇ ਆਏ ਸੀ, ਰਾਜੇ ਹੁਣੀ ਆਏ ਸੀ ਸਵੇਰੇ।
ਰਾਜਾ ਤਾਂ ਆਇਆ ਜੀ, ਉਹ ਤਾਂ ਤੁਹਾਨੂੰ ਸਤਿ ਸ੍ਰੀ ਅਕਾਲ ਬੁਲਾ ਕੇ ਚੱਲ ਗਿਆ, ਉਹਨੇ ਤਾਂ ਕੋਈ ਗੱਲ ਨਹੀਂ ਕੀਤੀ ਐਡੀ।
ਚਲੋ ਕੋਈ ਨਹੀਂ, ਦੁਬਾਰਾ ਬੁਲਾ ਲੈਂਦੇ, ਉਹ ਕਿਹੜਾ ਥੋੜ੍ਹੇ ਭੱਜੇ ਆਪਾਂ। ਮੈਂ ਤਾਂ ਉਹਦੇ ਮੋਟਰਸਾਈਕਲ ਦਾ ਫੋਨ ਕੀਤਾ ਮੋਟਰਸਾਈਕਲ ਨੂੰ।
ਅੱਛਾ ਜੀ।
ਹਾਂ, ਕੱਲ੍ਹ ਦਾ।
ਅੱਛਾ ਜੀ।
ਉਹ ਤਾਂ ਬੁਲਾ ਲੈਂਦੇ, ਕੋਈ ਪ੍ਰੋਬਲਮ ਨਹੀਂ ਹੈਗੀ। ਤੇ ਦੋ ਗੁੜੇ ਗੁੜੇ ਰਹਿੰਦੇ ਆ ਉਹ।
ਨਹੀਂ।
ਉਹਦਾ ਦੂਜਾ, ਉਹਦਾ ਰਹਿੰਦੇ ਗੁੜੇ ਆ ਉਹ।
ਏਦਾਂ ਤਾਂ ਸਾਨੂੰ ਵੀ ਸਾਲਾ ਧਮਕੀਆਂ ਦਿੰਦਾ ਸੀ, ਏਦਾਂ ਮੁੰਡਿਆਂ ਨੂੰ ਵੀ ਖਤਰਾ, ਸਾਨੂੰ ਵੀ ਖਤਰਾ ਏਦਾਂ ਤਾਂ।
ਸਰ, ਗੱਲ ਦਾ ਦੇਖੋ, ਮੁਕੱਦਮਾ ਕੋਈ ਦਰਜ ਨਹੀਂ ਸੀ, ਮੁਕੱਦਮਾ ਵੈਰੀਫਾਈ ਕਰ ਲਿਆ, ਕੋਈ ਮੁਕੱਦਮਾ ਦਰਜ ਨਹੀਂ ਇਹਦੇ ਖਿਲਾਫ, ਠੀਕ ਹੈ ਜੀ। ਜੇ ਕੋਈ ਇੰਸੀਡੈਂਟ ਕੋਈ ਹੁੰਦਾ, ਤੇ ਆਪਾਂ ਹੁਣੇ ਉੱਥੇ ਪਰਚਾ ਦੇਣੇ, ਬਹੁਤ ਮੈਨੂੰ ਕੋਈ ਪ੍ਰੋਬਲਮ ਨਹੀਂ, ਪਰਚਾ ਦੇਣਾ, ਮੈਨੂੰ ਕੋਈ ਦੇ ਕੋਈ ਪ੍ਰੋਬਲਮ ਨਹੀਂ, ਆ ਜਾਓ। ਜੋ ਤੁਸੀਂ ਪਰਚਾ ਦਰਜ ਕਰਨਾ, ਮੈਂ ਦੇ ਦਿੰਦਾ, ਉਹ ਦੱਸੋ।
ਨਹੀਂ, ਤੁਹਾਡਾ ਉੱਦਾਂ ਫਰਜ਼ ਬਣਦਾ ਸੀਗਾ ਵੀ ਮਾੜੀ ਜਿਹੀ ਤਸੱਲੀ ਕਰਾ ਦਿੰਦੇ ਪੰਚਾਇਤ ਦੀ ਸਾਡੇ ਦੀ।
ਜਨਾਬ, ਕੱਲ੍ਹ ਅਸੀਂ ਮੁਕੱਦਮਾ ਦਰਜ ਕਰਨਾ ਸੀ, ਤਾਂ ਜੇ ਆਈ ਨਾ ਬੰਦਾ ਕੋਰਟ ਬਿਠਾਇਆ, ਠੀਕ ਹੈ। ਕੱਲ੍ਹ ਜੇ ਕਹੋ ਤੇ ਬੁਲਾ ਲੈਣੇ ਪੰਚਾਇਤ, ਤਸੱਲੀ ਕਰਾ ਦੇਣਾ, ਕੋਈ ਗੱਲ ਨਹੀਂ, ਇੱਕ ਦਿਹਾੜੀ ਦਿਓ ਮੈਨੂੰ, ਮੈਂ ਬੰਦਾ ਪੇਸ਼ ਕਰਨ ਚੱਲਾਂ ਹੁਣ।
ਅੱਛਾ ਜੀ।
ਤੇ ਆ ਕੇ ਮੈਂ ਬੁਲਾ ਲੈਣੇ ਦੁਬਾਰਾ ਤੇ ਤੁਹਾਡੀ ਪੰਚਾਇਤ ਬੁਲਾ ਕੇ ਭਾਈ ਤੇ ਮੈਂ ਵੈਸੇ ਕਰਾ।
ਠੀਕ ਹੈ ਜੀ।
ਹੋ ਜੂਗੀ, ਹੋ ਜੂਗੀ, ਉਹ ਤਾਂ।
ਚਲੋ, ਕੱਲ੍ਹ ਕਰਾ ਦਿੰਦੇ ਤਾਂ ਜ਼ਿਆਦਾ ਵਧੀਆ ਸੀਗਾ।
ਚਲੋ, ਕੋਈ ਗੱਲ ਨਹੀਂ, ਅੱਜ ਹੋ ਜੂਗਾ, ਹੋ ਜੂਗਾ।
ਫਿਰ ਦਿਹਾੜੀ ਰੱਖ ਲੈਂਦੇ, ਛੱਡਣਾ ਨਾ ਸੀ ਉਹਨੂੰ। ਉਹ ਦਿਹਾੜੀ ਰੱਖ ਲੈਂਦੇ, ਛੱਡਣਾ ਨਾ ਸੀ ਉਹਨੂੰ ਫੇਰ।
ਤੇ ਦਿਹਾੜੀ ਰੱਖਿਆ ਸੀ, ਰਾਤ ਰੱਖਿਆ, ਸ਼ਾਮ ਨੂੰ ਛੱਡੇ ਜਾ ਕੇ।
ਅੱਛਾ ਜੀ।
ਹਾਂਜੀ।
ਚਲੋ ਠੀਕ ਹੈ ਜੀ।
ਕੀ ਨਾਮ ਤੁਹਾਡਾ?
ਰਾਜਵਿੰਦਰ ਸਿੰਘ ਪੰਚ।
ਪੰਚ ਸਾਹਿਬ, ਕੀ ਮੈਟਰ ਹੋਇਆ?
ਇਹ ਭਾਈ ਏਦਾਂ ਸਾਡੇ ਪਰਸੋਂ ਰਾਤ 11:30 ਵਜੇ ਦੀ ਗੱਲ ਆ, ਤੇ ਤਿੰਨ ਮੁੰਡੇ ਸੀ ਛੱਪੜਾਂ ਵੱਲ, ਤੇ ਉਹਨਾਂ ਨੇ ਨਸ਼ਾ ਥੋੜਾ ਕੀਤਾ ਹੋਇਆ ਸੀਗਾ, ਪਤਾ ਨਹੀਂ ਕੋਈ ਵਾਰਦਾਤ ਕਰਨਾ ਹੈ, ਕੀ ਕਰਨਾ ਹੈ। ਸਾਡੇ ਪਿੰਡ ਦੇ ਮੁੰਡੇ ਜਿਹੜਾ ਪਹਿਰਾ ਪੂਰਾ ਦਿੰਦੇ ਆ, ਰਾਤ ਨੂੰ ਖਿਆਲ ਰੱਖਦੇ ਆ, ਕਿਉਂਕਿ ਵਾਰਦਾਤਾਂ ਬਹੁਤ ਹੁੰਦੀਆਂ। ਉਹਨਾਂ ਨੇ ਜਦ ਦੇਖਿਆ, ਉਹਨਾਂ ਦੇ ਸ਼ੱਕ ਪਈ ਤਾਂ ਦੋ ਮੁੰਡੇ ਦੌੜ ਗਏ ਉਹਨਾਂ ਚੋਂ, ਤੇ ਇੱਕ ਮੁੰਡਾ ਹੱਥ ਆ ਗਿਆ, ਤੇ ਉਹਦੇ ਕੋਲ 1.5 ਕੁ ਫੁੱਟ ਦਾ ਛੁਰਾ ਸੀਗਾ। ਛੁਰੇ ਦੀ ਵੀ ਜਿਹੜੀ ਇਹਨਾਂ ਨੇ ਫੋਟੋ ਖਿੱਚੀ ਹੋਵਾ, ਉਹਨਾਂ ਨੇ ਛੁਰਾ ਜਿੱਦਾਂ ਖੋਹਣ ਦੀ ਕੋਸ਼ਿਸ਼ ਕੀਤੀ ਤਾਂ ਉਹਨੇ ਛੁਰਾ ਛੱਪੜ 'ਚ ਸੁੱਟਤਾ। ਉਹਦਾ ਜਿਹੜਾ ਕਵਰ ਆ, ਕਵਰ ਚੌਂਕੀ ਇੰਚਾਰਜ ਨੂੰ ਦੇ ਦਿੱਤਾ ਤੇ ਮੌਕੇ ਤੇ ਦੁਸਾਂਝ ਕਲਾਂ ਚੌਂਕੀ ਇੰਚਾਰਜ ਨੂੰ ਸੱਦ ਕੇ ਤਾਂ ਉਹਦੇ ਹਵਾਲੇ ਕਰ ਦਿੱਤਾ। ਤੇ ਬਾਅਦ ਵਿੱਚ ਚੌਂਕੀ ਇੰਚਾਰਜ ਸਾਹਿਬ ਕਹਿੰਦੇ ਵੀ ਸਵੇਰ ਨੂੰ ਅਸੀਂ ਤੁਹਾਨੂੰ ਜੋ ਵੀ ਗੱਲਬਾਤ ਹੋਊਗੀ ਸੱਦ ਕੇ ਤਾਂ ਦੱਸ ਦੇਵਾਂਗੇ। ਤੇ ਲੇਕਿਨ ਕੱਲ 4 ਕੁ ਵਜੇ ਮੈਂ ਜਦ ਇੰਚਾਰਜ ਸਾਹਿਬ ਕੋਲ ਗਿਆ, ਉਹ ਕਹਿੰਦੇ ਕੋਈ ਏਦਾਂ ਦੀ ਗੱਲਬਾਤ ਨਹੀਂ ਸੀ, ਮੁੰਡਾ ਕੰਮ ਤੇ ਚੱਲਾ ਸੀ, ਏਦਾਂ ਕੋਈ ਭੱਜ ਪਾ ਕੇ ਤੇ ਮੈਨੂੰ ਭੇਜਤਾ, ਕਹਿੰਦੇ ਵੀ ਉਹਨੂੰ ਛੱਡ ਆਇਆ।
ਤੁਸੀਂ ਉਹ ਮੁੰਡੇ ਨੂੰ ਫੜਿਆ, ਸਮਾਂ ਕਿੰਨਾ ਸੀਗਾ ਜੀ ਉਦੋਂ?
ਉਦੋਂ 11:30, 12 ਦੇ ਵਿੱਚ ਦਾ ਟਾਈਮ ਸੀਗਾ।
ਦਿਨ ਦੀ ਕਿ ਰਾਤ?
ਰਾਤ ਦਾ।
ਠੀਕ ਹੈ।
ਹਾਂਜੀ।
ਉਹਨੇ ਰਾਤ ਨੂੰ ਮੁੰਡਾ ਕੰਮ ਤੇ ਚੱਲਾ ਸੀ, ਚੌਂਕੀ ਇੰਚਾਰਜ ਦਾ ਕਹਿਣਾ।
ਯਾਨੀ ਚੌਂਕੀ ਇੰਚਾਰਜ ਦਾ ਕਹਿਣਾ ਹੈ, ਰਾਤ ਨੂੰ 12 ਵਜੇ ਉਹਨੇ ਕਿਹੜੇ ਕੰਮ ਦੇ ਉੱਤੇ ਛੱਪੜ ਕੋਲ ਬਹਿ ਕੇ ਕੰਮ ਤੇ ਕਿਹੜਾ ਕਰਨਾ ਸੀਗਾ? ਹਾਂਜੀ।
ਤਾਂ ਕੀ ਉਹ ਚੌਂਕੀ ਇੰਚਾਰਜ ਨੇ ਤੁਹਾਨੂੰ?
ਚੌਂਕੀ ਇੰਚਾਰਜ ਨੇ ਤਾਂ ਇਹੀ ਕਹਿ ਕੇ ਟਾਲਤਾ, ਕਹਿੰਦਾ ਕੋਈ ਏਦਾਂ ਦਾ ਨਹੀਂ ਸੀਗਾ, ਕੰਮ ਕਾਰ ਵਾਲਾ ਮੁੰਡਾ ਆ ਬਸ। ਸ਼ਾਰਟਕਟ ਜਿਹਾ ਕਰਕੇ ਏਦਾਂ ਟਾਵਾਂ ਡੋਲ ਜਿਹਾ ਕਰਤਾ।
ਠੀਕ ਹੈ। ਤੇ ਤੁਸੀਂ ਉਹਨੂੰ ਪੁੱਛਿਆ ਨਹੀਂ ਭਾਈ ਸਾਹਿਬ ਜਿਹੜਾ ਚੌਂਕੀ?
ਅਸੀਂ ਕਹਿੰਦੇ ਅਸੀਂ ਉੱਥੇ ਨਾਰਾਜ਼ਗੀ ਕੀਤੀ, ਬਸ ਸਤਿ ਸ੍ਰੀ ਅਕਾਲ ਬੁਲਾ ਕੇ ਆ ਗਏ ਵੀ ਅਸੀਂ ਪ੍ਰਸ਼ਾਸਨ ਨੂੰ ਫੜਾਉਂਦੇ, ਉਹਨਾਂ ਦੇ ਹਵਾਲੇ ਕਰਦੇ ਹਾਂ ਵੀ ਅਸੀਂ ਫੜੀ ਜਾਵਾਂਗੇ, ਤੇ ਤਾਂ ਅਸੀਂ ਵੀ ਇਹਦੇ ਨਾਲ ਫੜਨੇ ਨੂੰ ਰਹਿਣ ਦਿੰਦੇ, ਵਾਰਦਾਤਾਂ ਜਿਹੜੀਆਂ ਹੁੰਦੀਆਂ ਹੋਈ ਜਾਣ, ਆਪਣਾ ਆਪ ਬਚਾਅ ਕਰਾਂਗੇ, ਇਹੀ ਹੋ ਸਕਦਾ।
ਠੀਕ ਹੈ ਜੀ।
ਹਾਂਜੀ।
ਤਾਂ ਹੋਰ ਕੋਈ ਕੀ ਹੁਣ ਪ੍ਰਸ਼ਾਸਨ ਤੋਂ ਮੰਗ ਕਰਦੇ ਹੋ?
ਇਹੀ ਮੰਗ ਕਰਦੇ ਹਾਂ ਵੀ ਅਸੀਂ ਵੀ ਇਹਨੂੰ ਇੰਚਾਰਜ ਨੂੰ ਚਾਹੀਦਾ ਸੀਗਾ ਸਾਡੀ ਸਾਰੀ ਪੰਚਾਇਤ ਨੂੰ ਬੁਲਾਉਂਦਾ। ਜਦ ਅਸੀਂ ਸਾਰੀ ਪੰਚਾਇਤ ਮਿਹਨਤ ਕਰਦੇ ਪਏ ਹਾਂ, ਤਾਂ ਰਾਤ ਨੂੰ ਪਹਿਰਾ ਦਿੰਦੇ ਹਾਂ, ਦੇਖਦੇ ਹਾਂ ਵੀ ਸਾਡਾ ਫਾਇਦਾ ਕੀ ਹੈ ਸਾਨੂੰ ਦੇਖਣ ਦਾ, ਤੇ ਇਹਨੂੰ ਸਾਨੂੰ ਸੱਦ ਕੇ ਸਾਡੀ ਪੂਰੀ ਸੰਤੁਸ਼ਟੀ ਕਰਾਉਂਦਾ ਵੀ ਕੀ ਗੱਲ ਹੈ ਕੀ ਨਹੀਂ। ਉਹ ਤਾਂ ਸਮਾਂ ਕੇ ਉਲਟ ਸਾਨੂੰ ਧਮਕੀ ਦੇ ਕੇ ਗਿਆ ਸੀਗਾ, ਕਹਿੰਦਾ ਤੁਸੀਂ ਸਾਡੀ ਨਿਗਾਹ 'ਚ ਆ ਗਏ।
ਕੌਣ ਧਮਕੀ ਦੇ?
ਜਿਹੜਾ ਮੁੰਡਾ ਫੜਿਆ ਸੀਗਾ ਜਨਾਬ।
ਅੱਛਾ ਜੀ।
ਹਾਂਜੀ।
ਉਹ ਤੁਹਾਨੂੰ ਧਮਕੀ ਦੇ ਗਿਆ?
ਉਹ ਕਹਿੰਦਾ ਸਾਡੀ ਨਿਗਾਹ 'ਚ ਆ ਤੁਸੀਂ।
ਠੀਕ ਹੈ।
ਹਾਂਜੀ।
ਇਹ ਗੱਲ ਤੁਸੀਂ ਚੌਂਕੀ ਇੰਚਾਰਜ ਨੂੰ ਮੌਕੇ
ਇਹਨਾਂ ਨੂੰ ਮੌਕੇ ਤੇ ਰਾਤ ਨੂੰ ਜੋ ਗੱਲਬਾਤ ਹੋਈ ਉਹ ਦੱਸੀ, ਕੱਲ ਦੀ ਹਾਲ ਜਿਹੜੀ ਗੱਲਬਾਤ ਇਹ ਨਹੀਂ ਅਸੀਂ ਦੱਸੀ, ਮੁੜ ਕੇ ਨਹੀਂ ਅਸੀਂ ਇਹਦੇ ਕੋਲ ਗਏ।
ਠੀਕ ਹੈ ਜੀ।
ਹਾਂਜੀ।
ਠੀਕ। ਨੰਬਰ ਜੀ?
ਮੇਰਾ ਨਾਮ ਵਰਿੰਦਰ ਕੁਮਾਰ ਹੈ ਜੀ।
ਕਿਹੜਾ ਪਿੰਡ ਹੈ ਜੀ?
ਕੋਟਲੀ ਖੱਖਿਆਂ ਹੈ।
ਵਰਿੰਦਰ ਕੁਮਾਰ ਜੀ, ਤੁਸੀਂ ਮੀਡੀਆ ਨੂੰ ਬੁਲਾਇਆ, ਕੀ ਮਾਮਲਾ ਹੈ ਜੀ?
ਮਾਮਲਾ ਇਹ ਵੀ ਪਰਸੋਂ ਰਾਤ ਅਸੀਂ ਇੱਕ ਬੰਦਾ ਫੜਿਆ ਸੀ।
ਹਾਂਜੀ।
ਸਾਡੇ ਨਾਲੇ ਪਿੰਡ ਦੇ ਛੱਪੜ ਆ, ਛੱਪੜ ਦੇ ਕੋਲ ਸੀ।
ਅੱਛਾ ਜੀ।
ਮੁੰਡੇ ਸਾਡੇ ਰਾਤ ਨੂੰ ਕੱਦੂ ਕੁੱਦੂ ਕਰਦੇ ਸੀ, ਝੋਨੇ ਨੂੰ ਪਾਣੀ ਦੇਖਣ ਗਏ ਸੀਗੇ।
ਹਾਂਜੀ।
ਉਹਨਾਂ ਨੂੰ ਉਹ ਮਿਲਿਆ, ਛੱਪੜ ਦੇ ਵਿੱਚ ਡਿੱਗਿਆ ਹੋਇਆ ਸੀਗਾ।
ਅੱਛਾ ਜੀ।
ਤੇ ਸਾਨੂੰ ਵੀ ਉਹਨੇ ਬੁਲਾਇਆ, ਜਦੋਂ ਇਕੱਠ ਮੁੱਠ ਕੀਤਾ ਤਾਂ ਅਸੀਂ ਉਹਨੂੰ ਪੁੱਛਿਆ, ਸਾਨੂੰ ਕੋਈ ਉਹਨੇ ਸੰਤੁਸ਼ਟੀ ਜਵਾਬ ਨਹੀਂ ਦਿੱਤਾ।
ਅੱਛਾ ਜੀ।
ਜਦ ਜਵਾਬ ਨਹੀਂ ਕੋਈ ਦਿੱਤਾ ਤਾਂ ਅਸੀਂ ਫਿਰ ਪੁਲਿਸ ਵਾਲਿਆਂ ਨੂੰ ਸੱਦਿਆ, ਸਾਂਝਾ ਚੌਂਕੀ ਇੰਚਾਰਜ ਨੂੰ।
ਠੀਕ ਹੈ ਜੀ।
ਨਾਲ ਅਸੀਂ ਉਹਨਾਂ ਦੇ ਮਗਰ ਗਏ, ਹਾਂਜੀ, ਤਿੰਨ ਚਾਰ ਬੰਦੇ ਪਿੰਡੋਂ।
ਹਾਂਜੀ।
ਤੇ ਉਹ ਕਹਿੰਦੇ ਸਾਨੂੰ ਸਵੇਰ ਨੂੰ ਪੁੱਛ ਗਿੱਛ ਕਰਕੇ ਅਸੀਂ ਤੁਹਾਨੂੰ ਦੱਸਾਂਗੇ।
ਠੀਕ ਹੈ ਜੀ।
ਜਦੋਂ ਕੱਲ੍ਹ ਸ਼ਾਮੀਂ ਪੁੱਛਿਆ, ਸਾਡੇ ਮੁੰਡਾ ਰਾਜਾ ਪੰਚ ਆ ਗਿਆ ਤਾਂ ਉਹ ਕਹਿੰਦੇ ਅਸੀਂ ਇਹਨੂੰ ਛੱਡ ਦਿੱਤਾ।
ਅੱਛਾ ਜੀ।
ਨਾ ਹੀ ਸਾਡੀ ਪੰਚਾਇਤ ਨੂੰ ਬੁਲਾਇਆ, ਨਾ ਕੋਈ ਹੋਰ ਬੰਦਾ ਬੁਲਾਇਆ।
ਠੀਕ ਹੈ ਜੀ।
ਸਾਡੀ ਕੋਈ ਉਹਨੇ ਸੰਤੁਸ਼ਟੀ ਨਹੀਂ ਕੀਤੀ ਹੈਗੀ।
ਠੀਕ ਹੈ ਜੀ।
ਸਾਨੂੰ ਨਹੀਂ ਪਤਾ ਉਹਨੇ ਕਿੱਦਾਂ ਛੱਡਿਆ, ਕਿੱਦਾਂ ਨਹੀਂ ਛੱਡਿਆ। ਕੋਲ ਉਹਦੇ ਚਾਕੂ ਸੀਗਾ, ਚਾਕੂ ਉਹਨੇ ਛੱਪੜ ਦੇ ਵਿੱਚ ਸੁੱਟ ਦਿੱਤਾ। ਜਿਹੜਾ ਚਾਕੂ ਦਾ ਕਵਰ ਸੀ, ਕਵਰ ਬਰਾਮਦ ਹੋਇਆ ਸਾਨੂੰ, ਉਹ ਅਸੀਂ ਉਹਨਾਂ ਨੂੰ ਦੇ ਦਿੱਤਾ ਨਾਲ। ਇੱਕ ਦੋ ਮੁੰਡੇ ਹੋਰ ਸੀ ਨਾਲ, ਫੋਨ ਸੀ ਉਹਨਾਂ ਦੇ, ਉਹ ਮੁੰਡੇ ਨਹੀਂ ਸਾਨੂੰ ਮਿਲੇ ਹੈਗੇ। ਇੱਕੋ ਹੀ ਫੜਿਆ ਸੀ, ਇੱਕੋ ਉਹਨਾਂ ਨੂੰ ਫੜਾ ਦਿੱਤਾ।
ਕਿੰਨੇ ਜਣੇ ਸੀਗੇ ਜੀ ਉਹ?
ਅੰਦਾਜ਼ਾ ਹੈ ਸਾਡਾ ਤਕਰੀਬਨ ਦੋ ਤਿੰਨ ਜਣੇ ਉਹਦੇ ਨਾਲ ਸੀਗੇ, ਦੋ ਮੁੰਡੇ ਹੋਰ।
ਠੀਕ ਹੈ। ਤਾਂ ਉਹ ਕਾਹਤੇ ਸੀਗੇ ਜੀ?
ਮੋਟਰਸਾਈਕਲ ਤੇ ਸੀਗੇ।
ਅੱਛਾ, ਮੋਟਰਸਾਈਕਲ ਵੀ ਫੜਿਆ ਜਾਂ ਇਕੱਲਾ ਬੰਦਾ ਹੀ ਫੜਿਆ?
ਨਹੀਂ, ਮੋਟਰਸਾਈਕਲ ਵੀ ਫੜਿਆ ਜੀ। ਮੋਟਰਸਾਈਕਲ ਵੀ ਰਾਤ ਨੂੰ ਅਸੀਂ ਚੌਂਕੀ ਉਹਨਾਂ ਦੇ ਹਵਾਲੇ ਕਰਤਾ ਜੀ।
ਠੀਕ ਹੈ ਜੀ। ਤਾਂ ਕੀ ਕਹਿੰਦੇ ਚੌਂਕੀ ਇੰਚਾਰਜ ਸਾਹਿਬ, ਤੁਸੀਂ ਉਹਨਾਂ ਨੂੰ ਪੁੱਛਿਆ ਨੀ ਪੰਚਾਇਤ ਨੇ ਕੋਈ ਬੰਦਾ ਬੁਲਾਇਆ ਸੀਗਾ, ਕੀ ਕਾਰਵਾਈ ਕੀਤੀ ਆ?
ਸਾਨੂੰ ਇਹ ਗੱਲ ਕਹੀ ਵੀ ਅਸੀਂ ਸਵੇਰ ਨੂੰ ਪੁੱਛ ਗਿੱਛ ਕਰਕੇ ਤੁਹਾਨੂੰ ਸੱਦਾਂਗੇ।
ਠੀਕ ਹੈ ਜੀ।
ਤੇ ਜਦੋਂ ਸ਼ਾਮ ਨੂੰ 3-4 ਵਜੇ ਸਾਡਾ ਮੁੰਡਾ ਰਾਜਵਿੰਦਰ ਪੰਚ ਆਇਆ ਗਿਆ ਤਾਂ ਇਹਨੂੰ ਉਹਨੇ ਕਿਹਾ ਵੀ ਛੱਡ ਦਿੱਤਾ, ਅਸੀਂ ਉਹਦੇ ਕੋਲ ਕੱਖ ਨਾ ਸੀਗਾ। ਅਸੀਂ ਤਫਤੀਸ਼ ਕੀਤੀ ਆ, ਸਹੀ ਆ। ਏਦਾਂ ਕਹਿ ਕੇ ਸਾਨੂੰ ਛੱਡ ਦਿੱਤਾ।
ਠੀਕ ਹੈ ਜੀ।
ਸਾਡੀ ਕੋਈ ਪੰਚਾਇਤ ਦੀ ਉਹਨੇ ਸੰਤੁਸ਼ਟੀ ਨਹੀਂ ਕਰਾਈ ਹੈਗੀ।
ਤਾਂ ਤੁਹਾਡੇ ਪਿੰਡ ਦਾ ਸੀ ਮੁੰਡਾ ਜਾਂ ਲਾਂਭਾ ਸੀ?
ਨਹੀਂ, ਲਾਂਭਾ ਸੀ।
ਲਾਂਭਾ ਸੀ। ਉਹ ਚੌਂਕੀਦਾਰ ਨੂੰ ਪੁੱਛਿਆ ਕਿ ਪਿੰਡੋਂ ਉਹਨਾਂ ਨੂੰ ਕੋਈ ਵੈਰੀਫਾਈ ਜਾਂ ਉਹਨਾਂ ਨੂੰ ਬੁਲਾਇਆ ਜਾਂ ਮੌਕੇ ਤੇ ਕੋਈ ਛੁਡਾ ਕੇ ਲਿਆ ਉਹਨਾਂ ਨੂੰ?
ਸਾਨੂੰ ਤਾਂ ਇਹ ਕਿਹਾ ਵੀ ਸਵੇਰ ਨੂੰ ਅਸੀਂ ਤਫਤੀਸ਼ ਕਰਕੇ ਸੱਦਾਂਗੇ, ਤੁਹਾਨੂੰ ਦੱਸਾਂਗੇ, ਹਾਂਜੀ, ਵੀ ਕੀ ਇਹਦੇ ਕੋਲ ਨਿਕਲਿਆ ਜਾਂ ਨਹੀਂ ਨਿਕਲਿਆ, ਜਾਇਜ਼ ਆ ਕਿ ਨਜਾਇਜ਼ ਆ। ਤੇ ਸਾਡਾ ਮੁੰਡਾ ਪੰਚ ਗਿਆ ਹੋਇਆ, ਉਹਨੇ ਇਹ ਜਵਾਬ ਦਿੱਤਾ ਵੀ ਉਹ ਮੁੰਡਾ ਸਹੀ ਸਹੀ ਛੱਡ ਦਿੱਤਾ।
ਅੱਛਾ ਜੀ, ਛੱਡ ਦਿੱਤਾ।
ਹਾਂ।
ਕੀ ਤੁਸੀਂ ਕੀ ਚਾਹੁੰਦੇ ਤੁਸੀਂ ਹੁਣ ਪ੍ਰਸ਼ਾਸਨ ਕੋਲੋਂ?
ਹਾਂਜੀ। ਅਸੀਂ ਤਾਂ ਇਹੀ ਚਾਹੁੰਦੇ ਹਾਂ ਵੀ ਸਾਡੇ ਸਾਹਮਣੇ ਕੋਈ ਪੁੱਛ ਗਿੱਛ ਕਰਦਾ, ਸਾਡੀ ਪੰਚਾਇਤ ਦੀ ਤਾਂ ਸੰਤੁਸ਼ਟੀ ਹੁੰਦੀ। ਸਾਡੇ ਆਲੇ ਦੁਆਲੇ ਵਾਰਦਾਤਾਂ ਹੁੰਦੀਆਂ, ਸਾਡੇ ਅਸੀਂ ਆਪ ਪਹਿਰਾ ਲਾ ਕੇ ਘੁੰਮਦੇ ਪਿੰਡਾਂ 'ਚ। ਸਾਨੂੰ ਫਿਰ ਏਦਾਂ ਰਾਤ ਨੂੰ ਘੁੰਮਣ ਦਾ ਕੀ ਫਾਇਦਾ ਜਿਸ ਵੇਲੇ ਨਹੀਂ ਕੋਈ ਸਾਡਾ ਹੀ ਨਹੀਂ ਗੱਲ ਸੁਣਨੀ। ਚੁੱਪ ਕੀਤਾ ਛੱਡ ਦਿੱਤਾ।
ਠੀਕ ਹੈ ਜੀ।
ਤੇ ਅਸੀਂ ਤਾਂ ਇਹ ਚਾਹੁੰਦੇ ਵੀ ਸਾਡੀ ਤਸੱਲੀ ਹੋਣੀ ਚਾਹੀਦੀ ਸੀ।